ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਐਤਵਾਰ ਦਾ ਦਿਨ, sunday ਦੇ ਦਿਨ ਪੂਰੀ ਦੁਨੀਆ ਦੇ ਵਿੱਚ ਛੁੱਟੀ ਕਿਉਂ ਹੁੰਦੀ ਹੈ? Sunday ਵਾਲੇ ਦਿਨ ਪੂਰੀ ਦੁਨੀਆ ਛੁੱਟੀ ਮਨਾ ਰਹੀ ਹੁੰਦੀ ਆ, ਪਰ 90% ਲੋਕਾਂ ਨੂੰ ਇਹ ਨਹੀਂ ਪਤਾ ਹੋਣਾ ਕਿ sunday ਹੀ ਪੂਰੀ ਦੁਨੀਆ ਦੇ ਵਿੱਚ ਛੁੱਟੀ ਲਈ ਕਿਉਂ ਦਿਨ ਨਿਸ਼ਚਿਤ ਕੀਤਾ ਗਿਆ ਹੈ। Sunday ਨੂੰ ਹੀ ਛੁੱਟੀ ਕਿਉਂ ਹੁੰਦੀ ਹੈ? ਸੋਮਵਾਰ ਛੁੱਟੀ ਕਿਉਂ ਨਹੀਂ ਹੁੰਦੀ? ਸ਼ੁੱਕਰਵਾਰ ਕਿਉਂ ਨਹੀਂ ਹੁੰਦੀ? ਜਾਂ ਹਫ਼ਤੇ ਦੇ ਹੋਰ ਕਿਸੇ ਦਿਨ ਕਿਉਂ ਨਹੀਂ ਹੁੰਦੀ? ਸੋ ਕੀ ਕਾਰਨ ਹੈ ਕਿ sunday ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਛੁੱਟੀ ਦਾ ਦਿਨ ਨਿਸ਼ਚਿਤ ਕੀਤਾ ਗਿਆ ਹੈ? ਇਸ ਰਾਜ ਤੋਂ ਪਰਦਾ ਹਟਾਉਨੇ ਆ। ਇਹ ਸਵਾਲ ਬਹੁਤ ਸਾਰੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਵੀ ਪੁੱਛਿਆ ਗਿਆ ਕਿ ਪੂਰੀ ਦੁਨੀਆ ਦੇ ਵਿੱਚ sunday ਨੂੰ ਹੀ ਛੁੱਟੀ ਕਿਉਂ ਹੁੰਦੀ ਹੈ। ਸੋ ਜਿਨ੍ਹਾਂ ਦੋਸਤਾਂ ਨੂੰ, ਜਿਨ੍ਹਾਂ ਲੋਕਾਂ ਨੂੰ sunday ਦੀ ਇਸ ਕਹਾਣੀ ਬਾਰੇ ਨਹੀਂ ਪਤਾ, ਅੱਜ ਉਹਨਾਂ ਨੂੰ ਅਸੀਂ ਵਿਸਥਾਰ ਨਾਲ ਦੱਸਦੇ ਹਾਂ ਕਿ sunday ਦਾ ਦਿਨ ਛੁੱਟੀ ਦਾ ਕਿਉਂ ਹੁੰਦਾ ਹੈ ਦਿਨ। ਸੋ video ਨੂੰ ਪੂਰਾ ਦੇਖਣਾ, ਆਪਣੇ ਗਰੁੱਪਸ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੀ ਫੈਮਿਲੀਜ਼ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਉਹਨਾਂ ਨੂੰ ਵੀ sunday ਦੀ ਇਸ ਕਹਾਣੀ ਦਾ ਪਤਾ ਲੱਗ ਸਕੇ। ਹਫ਼ਤੇ ਦੇ 7 ਦਿਨਾਂ ਵਿੱਚ sunday ਹੀ ਇੱਕ ਐਸਾ ਦਿਨ ਆਉਂਦਾ ਜਦੋਂ ਪੂਰੀ ਦੁਨੀਆ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ sunday ਮਨਾ ਰਹੀ ਹੁੰਦੀ ਹੈ। ਸੋ ਬਹੁਤ ਸਾਰੇ ਲੋਕ sunday ਨੂੰ ਤਾਂ ਗੁੱਡ ਮਾਰਨਿੰਗ ਦੇ ਮੈਸੇਜ ਵੀ ਭੇਜਦੇ ਨੇ, happy Sunday, enjoy your Sunday with your friend, enjoy your Sunday with families. ਇਸ ਦੇ ਚਾਰ ਕਾਰਨ ਹਨ ਕਿ ਪੂਰੀ ਦੁਨੀਆ ਦੇ ਵਿੱਚ sunday ਨੂੰ ਹੀ ਕਿਉਂ ਛੁੱਟੀ ਹੁੰਦੀ ਹੈ। ਨੰਬਰ 1, ਈਸਾਈ ਧਰਮ ਦੇ ਵਿੱਚ ਇਸ ਦਿਨ ਨੂੰ ਦਾ ਡੇ ਆਫ ਲਾਰਡ, ਪਰਮਾਤਮਾ ਦਾ ਦਿਨ ਮੰਨਿਆ ਗਿਆ ਹੈ। ਈਸਾਈ ਮਤ ਦੇ ਅਨੁਸਾਰ ਪ੍ਰਭੂ ਯਿਸੂ ਮਸੀਹ ਇਸ ਦਿਨ ਜੀਵਤ ਹੋ ਕੇ ਮਰੇ ਹੋਏ ਇਨਸਾਨਾਂ ਨੂੰ ਮਿਲਦੇ ਹਨ ਅਤੇ ਉਹਨਾਂ ਨੂੰ ਆਪਣਾ ਸੰਦੇਸ਼ ਦਿੰਦੇ ਹਨ। ਇਸ ਲਈ ਇਸ ਦਿਨ ਨੂੰ ਪਰਮਾਤਮਾ ਦਾ ਦਿਨ ਮੰਨਿਆ ਗਿਆ ਹੈ। ਇਸ ਕਰਕੇ ਈਸਾਈ ਧਰਮ ਦੇ ਵਿੱਚ sunday ਨੂੰ ਹੀ ਚੁਣਿਆ ਗਿਆ ਹੈ। ਇਸ ਲਈ ਇਸ ਧਰਮ ਦੇ ਵਿੱਚ sunday ਨੂੰ ਪ੍ਰਭੂ ਦਾ ਦਿਨ ਮੰਨਿਆ ਗਿਆ ਹੈ। ਸੋ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀ ਚਰਚ ਦੇ ਵਿੱਚ sunday ਵਾਲੇ ਦਿਨ ਪ੍ਰਾਰਥਨਾਵਾਂ ਹੁੰਦੀਆਂ ਨੇ। Sunday ਵਾਲੇ ਦਿਨ ਪ੍ਰਭੂ ਯਿਸੂ ਮਸੀਹ ਨੂੰ ਯਾਦ ਕੀਤਾ ਜਾਂਦਾ ਹੈ। Sunday ਵਾਲੇ ਦਿਨ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਹੋਰ ਉਹਨਾਂ ਦੇ ਡਿਵੋਟੀਜ਼ ਨੂੰ ਦਿੱਤਾ ਜਾਂਦਾ ਤੇ ਪ੍ਰਾਰਥਨਾ ਕੀਤੀ ਜਾਂਦੀ ਹੈ। ਇਸ ਲਈ ਈਸਾਈ ਮਤ ਦੇ ਅਨੁਸਾਰ sunday ਜਿਹੜਾ ਹੈਗਾ ਉਹ ਪਰਮਾਤਮਾ ਦਾ ਦਿਨ ਮੰਨਿਆ ਗਿਆ ਹੈ, ਦਾ ਡੇ ਆਫ ਲਾਰਡ ਕਿਹਾ ਗਿਆ ਹੈ। Sunday ਨੂੰ ਛੁੱਟੀ ਹੋਣ ਦਾ ਦੂਸਰਾ ਕਾਰਨ ਇਹ ਹੈ ਕਿ ਹਿੰਦੂ ਧਰਮ ਦੇ ਅਨੁਸਾਰ sunday ਦਾ ਜਿਹੜਾ ਦਿਨ ਹੁੰਦਾ ਉਹ ਸੂਰਿਆ ਦੇਵ ਦਾ ਦਿਨ ਹੁੰਦਾ। ਹਿੰਦੂ ਮਤ ਦੇ ਅਨੁਸਾਰ ਸੂਰਿਆ ਦੇਵ sunday ਵਾਲੇ ਦਿਨ ਆਰਾਮ ਕਰਦੇ ਨੇ, ਆਰਾਮ ਦੀ ਅਵਸਥਾ ਦੇ ਵਿੱਚ ਹੁੰਦੇ ਨੇ। ਕਿਹਾ ਜਾਂਦਾ ਹੈ ਕਿ sunday ਵਾਲੇ ਦਿਨ ਸੂਰਿਆ ਦੇਵ ਆਰਾਮ ਕਰਕੇ ਪੂਰੀ ਊਰਜਾ ਦੇ ਵਿੱਚ ਭਰ ਜਾਂਦੇ ਨੇ ਅਤੇ ਅਗਲੇ ਦਿਨ ਸੋਮਵਾਰ ਨੂੰ ਫੇਰ ਉਹ ਆਪਣੀ ਊਰਜਾ ਸ਼ਕਤੀ ਦੇ ਨਾਲ ਫੇਰ ਦੁਨੀਆ ਨੂੰ ਰੋਸ਼ਨ ਕਰਦੇ ਨੇ। Sunday ਨੂੰ ਕਿਉਂ ਹੁੰਦੀ ਹੈ ਛੁੱਟੀ, ਇਸ ਦਾ ਤੀਸਰਾ ਕਾਰਨ ਦੱਸਿਆ ਗਿਆ ਹੈ ਕਿ ਪੂਰੀ ਦੁਨੀਆ ਦੇ ਮਜ਼ਦੂਰ ਜਿਹੜੇ ਹੈਗੇ ਆ ਉਹਨਾਂ ਨੂੰ ਇੱਕ ਦਿਨ ਲਈ ਆਰਾਮ ਚਾਹੀਦਾ।
ਮਜ਼ਦੂਰਾਂ ਨੇ ਇੱਕ ਸੰਘਰਸ਼ ਕੀਤਾ ਤੇ ਉਸ ਸਮੇਂ ਦੀ ਹਕੂਮਤ ਨੇ sunday ਵਾਲੇ ਦਿਨ ਨੂੰ ਇਹਨਾਂ ਨੂੰ ਪੂਰੀ ਛੁੱਟੀ ਦਾ ਐਲਾਨ ਕਰ ਦਿੱਤਾ। Sunday ਨੂੰ ਕਿਉਂ ਹੁੰਦੀ ਹੈ ਛੁੱਟੀ? ਇਸ ਦਾ ਚੌਥਾ ਕਾਰਨ ਦੱਸਿਆ ਗਿਆ ਹੈ ਕਿ ਜਿੰਨੇ ਵੀ ਦੁਨੀਆ ਦੇ ਵਿੱਚ ਕਾਰਖਾਨੇ ਨੇ, ਜਿੰਨੇ ਵੀ ਦੁਨੀਆ ਦੇ ਵਿੱਚ ਆਫਿਸ ਨੇ, ਜਿੰਨੀਆਂ ਵੀ ਦੁਨੀਆ ਦੇ ਵਿੱਚ ਫੈਕਟਰੀਜ਼ ਨੇ, ਉਹਨਾਂ ਮਸ਼ੀਨਾਂ ਨੂੰ ਵੀ ਇੱਕ ਦਿਨ ਆਰਾਮ ਚਾਹੀਦਾ ਸੀ। ਇਸ ਕਰਕੇ ਜਿਹੜੀ ਮਜ਼ਦੂਰਾਂ ਦੀ ਤਕਨੀਕੀ ਸੰਸਥਾ ਹੈਗੀ ਆ, ਜਿਹੜੇ ਕਿ ਮਸ਼ੀਨਾਂ ਚਲਾਉਂਦੇ ਨੇ, ਉਹਨਾਂ ਨੇ ਵੀ ਆਪਣਾ ਸੰਘਰਸ਼ ਕੀਤਾ ਕਿ ਇਹਨਾਂ ਕਾਰਖਾਨਿਆਂ ਦੀਆਂ ਮਸ਼ੀਨਾਂ ਨੂੰ ਇੱਕ ਦਿਨ ਆਰਾਮ ਬਹੁਤ ਜ਼ਰੂਰੀ ਹੈ। ਮਸ਼ੀਨਾਂ ਚਲਾਉਣ ਵਾਲੇ ਲੋਕਾਂ ਦਾ ਮਤ ਸੀ, ਅਗਰ ਲਗਾਤਾਰ ਮਸ਼ੀਨਾਂ ਚੱਲਣਗੀਆਂ ਤਾਂ ਤਕਨੀਕੀ ਖਰਾਬੀ ਹੋ ਸਕਦੀ ਆ, ਜਿਸ ਨਾਲ ਉਤਪਾਦਨ ਦੇ ਵਿੱਚ ਕਮੀ ਆ ਸਕਦੀ ਹੈ। ਸੋ ਇਸ ਕਰਕੇ ਜਿਹੜਾ ਕਾਰਖਾਨਿਆਂ ਦੀਆਂ ਮਸ਼ੀਨਾਂ ਨੇ, ਉਹਨਾਂ ਨੂੰ ਇੱਕ ਦਿਨ ਦੇ ਆਰਾਮ ਲਈ ਵੀ sunday ਦਾ ਦਿਨ ਫਿਕਸ ਕੀਤਾ ਗਿਆ ਸੀ। ਸੋ ਦੋਸਤੋ, ਇਹ ਸੀ ਪੂਰੀ ਦੁਨੀਆ ਦੇ ਵਿੱਚ sunday ਨੂੰ ਹੀ ਕਿਉਂ ਮਨਾਈ ਜਾਂਦੀ ਹੈ ਛੁੱਟੀ। ਸਾਨੂੰ ਉਮੀਦ ਹੈ ਕਿ ਤੁਸੀਂ ਪੂਰੀ ਤਰ੍ਹਾਂ sunday ਦੀ ਇਸ ਰਹੱਸਮਈ ਜਿਹੜੀ ਕਹਾਣੀ ਆ, ਉਹਨੂੰ ਪੂਰੀ ਤਰ੍ਹਾਂ ਸਮਝ ਚੁੱਕੇ ਹੋਵੋਗੇ, ਕਿਉਂਕਿ ਇਹ ਸਵਾਲ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਵੀ ਪੁੱਛਿਆ ਜਾਂਦਾ ਹੈ। ਦੋਸਤੋ, ਜੇਕਰ sunday ਦੀ ਕਹਾਣੀ ਦੀ ਇਹ video ਤੁਹਾਨੂੰ ਚੰਗੀ ਲੱਗੀ ਤਾਂ video ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਚੈਨਲ ਨੂੰ subscribe ਜ਼ਰੂਰ ਕਰ ਦੇਣਾ। ਬਹੁਤ ਬਹੁਤ ਧੰਨਵਾਦ।